ਇਕੋ ਸਭ ਤੋਂ ਪਹਿਲੀ ਤਾਂ ਗੱਲ ਇਹ ਆ ਕਿ ਸਰਕਾਰ ਨੇ ਜਿਹੜੀ ਸਾਨੂੰ ਅਗਲੀ ਮੀਟਿੰਗ ਦਿੱਤੀ ਹੈ ਉਹ 4 ਮਈ ਦੀ ਸਾਡੀ ਮੀਟਿੰਗ ਦੀ ਡੇਟ ਹੈ ਇਹ ਤਾਂ ਹਜੇ ਮੌਕੇ ਤੇ ਨੇੜੇ ਜਾ ਕੇ ਜਦੋਂ ਲੈਟਰ ਆਏਗਾ ਸਾਨੂੰ ਉਹਦੇ ਵਿੱਚ ਹੋਏਗਾ ਵੀ ਕਿਸੇ ਜਿਹਾ ਲੈਟਰ ਆਉਂਦਾ ਕਿਵੇਂ ਦੀ ਗੱਲ ਆਉਂਦੀ ਹੈ ਲੇਕਿਨ ਅਗਰ ਸਰਕਾਰ ਇਮਾਨਦਾਰੀ ਨਾਲ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਨੀਅਤ ਦੇ ਨਾਲ ਸਾਨੂੰ ਸੱਦਾ ਦਿੰਦੀ ਹੈ ਤਾਂ ਅਸੀਂ ਮਤਲਬ 200% ਇਸ ਗੱਲ ਲਈ ਮੀਟਿੰਗ 'ਚ ਜਾਵਾਂਗੇ ਕਿਉਂ ਕਿ ਕਈ ਵਾਰੀ ਅ ਅਸੀਂ ਹੋ ਸਕਦਾ ਹੈ ਮਤਲਬ ਕਿਸੇ ਆਦਮੀ ਦੇ ਮਨ ਦੇ ਵਿੱਚ ਸਾਡੇ ਜੋ ਕਿਸੇ ਫੋਰਮ ਦੇ ਲੀਡਰ ਦੇ ਮਨ 'ਚ ਹੀ ਆਵੇ ਵੀ ਆਹ ਏਡਾ ਵੱਡਾ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ ਤੇ ਹੁਣ ਅਸੀਂ ਮੀਟਿੰਗ ਦੇ ਵਿੱਚ ਕੀ ਲੈਣ ਜਾਣਾ ਤਾਂ ਮੈਨੂੰ ਲੱਗਦਾ ਇਹ ਸਰਕਾਰ ਨੂੰ ਅਸੀਂ ਮਤਲਬ ਇੱਕ ਮੌਕਾ ਦੇਵਾਂਗੇ ਇਹ ਕਹੌਣ ਦਾ ਕਹਿਣ ਦਾ ਕਿ ਦੇਖੋ ਜੀ ਅਸੀਂ ਤਾਂ ਮੀਟਿੰਗਾਂ ਕਰਕੇ ਇਹਨਾਂ ਦੇ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ ਕਿਸਾਨ ਮੀਟਿੰਗ ਵਿੱਚ ਨਹੀਂ ਆਉਂਦੇ ਸੋ ਇਸ ਕਰਕੇ ਮੀਟਿੰਗ ਦੇ ਵਿੱਚ ਅਸੀਂ ਜਾਵਾਂਗੇ ਪੂਰੇ ਸਟਰੋਂਗਲੀ ਜਾਵਾਂਗੇ ਰਹੀ ਗੱਲ ਐਮਐਸਪੀ ਗਰੰਟੀ ਕਾਨੂੰਨ ਆ ਜਿਹੜਾ ਸਾਡੀ ਮੇਨ ਮੰਗ ਹੈ ਕਿਸਾਨਾਂ ਦੀ ਕਰਜ਼ ਮੁਕਤੀ ਤੇ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਸਾਡੀ ਮੇਨ ਮੰਗ ਹੈ ਇਹਦੇ ਤੇ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਹਰ ਵਾਰ ਮੀਟਿੰਗ ਦੇ ਵਿੱਚ ਅਸੀਂ ਸਰਕਾਰ ਨੂੰ ਲਾਜਵਾਬ ਕੀਤਾ ਹੈ ਇਸ ਮੁੱਦੇ ਤੇ ਔਰ ਸਰਕਾਰ ਕੋਲੇ ਜਵਾਬ ਨਹੀਂ ਹੈ ਅਸੀਂ ਤੱਥਾਂ ਸਹਿਤ ਮਤਲਬ ਸਰਕਾਰ ਨੂੰ ਘੇਰਿਆ ਹੈ। ਔਰ ਹੁਣ ਵੀ ਅਸੀਂ ਇਹ ਸਰਕਾਰ ਦੇ ਨਾਲ ਇਸ ਤਿਆਰੀ ਚ ਕਿਉਂਕਿ ਸਰਕਾਰ ਨੇ ਜਿੱਦੋਂ ਸ਼ਿਵਰਾਜ ਚੋਹਾਨ ਨੇ ਪਿਛਲੀ ਮੀਟਿੰਗ ਵਿੱਚ ਸਾਨੂੰ ਇਹ ਕਿਹਾ ਹੈ ਕਿ ਜੀ ਆ ਸਾਨੂੰ 7-8 ਮੁੱਦੇ ਨੇ ਜੇ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਉਣੇ ਤੇ ਆਹ ਮੁਸ਼ਕਲਾਂ ਆ ਸਕਦੀਆਂ ਨੇ ਸਾਨੂੰ। ਇਹਦਾ ਕੀ ਹੱਲ ਕੀਤਾ ਜਾ ਸਕਦਾ ਹੈ? ਔਰ ਅਸੀਂ ਉਹਦੇ ਹੱਲ ਬਾਰੇ ਆਪਸ ਵਿੱਚ ਬੈਠ ਕੇ ਮੀਟਿੰਗ ਕਰਕੇ ਉਹਦਾ ਹੱਲ ਲੱਭ ਕੇ ਤੇ ਉਹਦੇ ਤੇ ਅਸੀਂ ਉਹ ਸਾਰਾ ਤੱਥਾਂ ਸਹਿਤ ਗੱਲ ਫੇਰ ਰੱਖਾਂਗੇ। ਖੇਰ ਦੇਖਦੇ ਆ ਅਗਲੀ ਮੀਟਿੰਗ ਦੇ ਵਿੱਚ ਇਹ ਜਿਹੜੀ ਹੁਣ ਆ ਰਹੀ ਹੈ ਉਹਦੇ ਸਰਕਾਰ ਫਿਰ ਕੀ ਜਵਾਬ ਦਿੰਦੀ ਹੈ ਪਰ ਉਹਦੇ ਮੁਤਾਬਕ ਫਿਰ ਅਗਲਾ ਕੋਈ ਮਦਦ ਨੀਤੀ ਤਿਆਰ ਕਰਾਂਗੇ ਤਾਂ ਕਿ ਮਹਾ ਪੰਚਾਇਤਾਂ ਜਿਹੜੀਆਂ ਇੱਕ ਸ਼ੁਰੂਆਤ ਕੀਤੀ ਹੈ ਚੱਲ ਰਹੀਆਂ ਹਨ ਉਹਨਾਂ ਦਾ ਦੌਰ ਇਸ ਤਰ੍ਹਾਂ ਚੱਲ ਗਿਆ ਹੈ ਉਹ ਮਦਦ ਵੀ ਚੱਲ ਰਹੀ ਹੈ ਹਾਂ ਦੇਖੋ ਕਿਸਾਨ ਮਹਾ ਪੰਚਾਇਤਾਂ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਓਵਰ ਆਲ ਇੰਡੀਆ ਅਸੀਂ ਕਿਸਾਨ ਮਹਾ ਪੰਚਾਇਤਾਂ ਕਰਾਂਗੇ ਤਾਂ ਅਮਲਨਾਡੂ ਤੋਂ ਸਾਨੂੰ ਸਪੈਸ਼ਲ ਆਇਆ ਕਨੂਜੀ ਵਰਗੇ ਜਿਹੜੇ ਮਤਲਬ ਇੱਕ ਸਥਾਪਿਤ ਲੀਡਰ ਨੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਆ ਕਿ ਤੁਸੀਂ ਸਾਨੂੰ ਟਾਈਮ ਦਿਓ ਉਰ ਇਸੇ ਤਰ੍ਹਾਂ ਕਰਨਾਟਕਾ ਆ ਗਿਆ ਆਂਧਰਾ ਪ੍ਰਦੇਸ਼ ਹੈ ਮਹਾਰਾਸ਼ਟਰ ਹੈ ਓਡੀਸ਼ਾ ਹੈ ਇਹ ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਮੱਧ ਪ੍ਰਦੇਸ਼ ਤੱਕ ਇਧਰੋਂ ਹਰਿਆਣਾ ਰਾਜਸਥਾਨ ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਅਸੀਂ ਜਾਣਾ ਹੈ ਡੇਟਾ ਇਹਨਾਂ ਦੇ ਸਮਝਣ ਲਈ ਸਾਡੀਆਂ ਫਿਕਸ ਹੋਈਆਂ ਵਰਗੀਆਂ ਨੇ ਪਰ ਉੱਥੇ ਜਾ ਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਇਸ ਮੂਵਮੈਂਟ ਦੇ ਨਾਲ ਜੋੜਾਂਗੇ ਔਰ ਜੋੜ ਕੇ ਮਦਦ ਅੰਦੋਲਨ ਨੂੰ ਮਜ਼ਬੂਤ ਕਰਾਂਗੇ ਉਮੀਦ ਹੈ ਉਹਨਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਤੁਸੀਂ ਮੰਗਾਂ ਕੇਂਦਰ ਸਰਕਾਰ ਹੱਲ ਕਰਨ ਦੀ ਕੋਸ਼ਿਸ਼ ਕਰੂਗੀ ਅੱਜ ਦੀ ਮੀਟਿੰਗ ਤੇ ਆਪ ਦੇ ਦੇਖੋ ਜਦੋਂ ਪਬਲਿਕ ਦੀਆਂ ਮੰਗਾਂ ਮੰਨ ਜਾਂਨ ਮੰਗਾਂ ਸਾਡੀਆਂ ਨਹੀਂ ਹੁੰਦੀਆਂ ਮੰਗਾਂ ਪਬਲਿਕ ਦੀਆਂ ਹੁੰਦੀਆਂ ਨੇ ਤੇ ਜਦੋਂ ਪਬਲਿਕ ਇਹਨਾਂ ਮੰਗਾਂ ਨੂੰ ਮੰਨ ਲਵੇ ਵੀ ਇਹ ਸਾਡੀਆਂ ਨੇ ਤੇ ਪਬਲਿਕ ਅੰਦੋਲਨ ਦੇ ਵਿੱਚ ਉੱਤਰ ਪਵੇ ਫਿਰ ਸਰਕਾਰ ਦੀ ਕੋਈ ਤਾਕਤ ਨਹੀਂ ਕਿ ਸਰਕਾਰ ਉਹਨਾਂ ਮੰਗਾਂ ਤੋਂ ਅਨਾਕਾਰਨੀ ਕਰ ਜੇ ਫਿਰ ਸਰਕਾਰ ਨੂੰ ਮੰਨਣੀਆਂ ਹੀ ਪੈਂਦੀਆਂ ਨੇ ਜਿਵੇਂ ਹੁਣ ਵੀ ਕੋਈ ਸਰਕਾਰ ਨੇ ਸਾਨੂੰ ਇਹ ਕਿਹਾ ਕਿ 7-8 ਫਸਲਾਂ ਦੇ ਉੱਤੇ ਉਹਨਾਂ ਨੇ ਕਣਕ ਛੋਣੇ ਦੇ ਨਾਲ ਪੈਰਲਰ ਹੋਰ 7-8 ਫਸਲਾਂ ਦੇ ਉੱਤੇ ਐਮਐਸਪੀ ਦੇ ਉੱਤੇ ਖਰੀਦਣ ਦਾ ਵਾਅਦਾ ਕਰਿਆ ਉਹਨਾਂ ਨੇ ਲੇਕਿਨ ਅਸੀਂ ਜੋ ਕਹਿ ਰਹੇ ਹਾਂ ਕਿ ਅਸੀਂ ਤਾਂ ਮਤਲਬ ਸਾਰੀਆਂ ਦੀਆਂ ਸਾਰੀਆਂ 23 ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਹਾਂ ਅਸੀਂ 7-8 ਫਸਲਾਂ ਦੀ ਗੱਲ ਨਹੀਂ ਕਰਦੇ ਸੋ ਇਸ ਕਰਕੇ ਇਹ ਇਹ ਇਹਦੀ ਲੋਕਾਂ ਨੂੰ ਜਿਵੇਂ ਜਿਵੇਂ ਸਮਝਾਉਣੀ ਹੈ ਅੰਦੋਲਨ ਨੇ ਹੋਰ ਤਕੜਾ ਹੋਣਾ ਹੈ ਔਰ ਸਰਕਾਰ ਨੂੰ ਇਹਨਾਂ ਮੰਗਾਂ ਨੂੰ ਮੰਨਣ ਲਈ ਅਸੀਂ ਮਜਬੂਰ ਕਰਾਂਗੇ ਲਾਸਤਾਰ ਜਿਹੜਾ ਤੁਹਾਡਾ ਮਾਨਵ ਰੱਖ ਦਾ ਜਿਹੜਾ ਫੈਸਲਾ ਤੁਸੀਂ ਸਰਕਾਰ ਦਾ ਵਾਪਸ ਲਿਆ ਇਹਦੇ ਪਿੱਛੇ ਕੀ ਕਾਰਨ ਹੈ ਤੁਹਾਡੇ ਵਰਕਰਾਂ ਦਾ ਸਹਿਯੋਗ ਹੈ ਉਹਨਾਂ ਕਰਕੇ ਲਿਆ ਹੈ ਜਾਂ ਕੇਂਦਰ ਸਰਕਾਰ ਨੇ ਜਿਹੜੀ ਮੀਟਿੰਗ ਰੱਖੀ ਹੈ ਗੱਲ ਸਮਝ ਆ ਰਹੀ ਜੀ ਉਹਨਾਂ ਨੇ ਕਿਹਾ ਸੀ ਅਸੀਂ ਇੱਕੋ ਦਿਨ ਮੀਟਿੰਗ ਕਰਾਂਗੇ ਤੇ ਫਿਰ ਮੰਨਵਾ ਕੇ ਚੜਦੇ ਉਸ ਤੋਂ ਬਾਅਦ ਜਿਹੜਾ ਫੈਸਲਾ ਇਹ ਇਹ ਦੇਖੋ ਇਹ ਗੱਲ ਇਹ ਸੀ ਵੀ ਕਿ ਲਗਾਤਾਰ ਸਾਡਾ ਜਿਹੜੀ ਸਾਡੀਆਂ ਸੰਗਤਾਂ ਨੇ ਜਿਨ੍ਹਾਂ ਨੇ ਲਗਾਤਾਰ ਮੋਰਚੇ ਨੂੰ ਸਾਂਭਿਆ ਔਰ ਹੱਕ ਡਾਗੇ ਮੋਰਚਾ ਸਾਂਭਿਆ ਉਸ ਟਾਈਮ ਤੇ ਸਾਂਭਿਆ ਜਦੋਂ ਰੋਜ਼ ਇਹ ਹੁੰਦਾ ਸੀਗਾ ਵੀ ਅੱਜ ਸਰਕਾਰ ਦਾ ਹਮਲਾ ਹੋ ਸਕਦਾ ਹੈ ਅੱਜ ਇਧਰੋਂ ਫੋਰਸ ਦਾ ਹਮਲਾ ਹੋ ਸਕਦਾ ਹੈ ਪਰ ਉਹਨਾਂ ਨੇ ਉਹਨੂੰ ਸਾਂਭਿਆ ਔਰ ਹੁਣ ਉਹ ਪਿਛਲੀਆਂ ਤਿੰਨ ਜਿਹੜੀਆਂ ਅਸੀਂ ਕਿਸਾਨ ਮਹਾਪੰਚਾਇਤਾਂ ਕੀਤੀਆਂ ਸੀ ਜਿਵੇਂ ਸਾਡੇ ਆਪਣੇ ਪਿੰਡ ਤੋਂ ਵੀ ਕੀਤੀ ਫਿਰ ਫਰੋਜਪੁਰ ਤੋਂ ਕੀਤੀ ਫਿਰ ਪਟਿਆਲੇ ਤੋਂ ਕੀਤੀ ਉਥੋਂ ਬਾਰ-ਬਾਰ ਮਤਲਬ ਜ਼ੋਰ ਨਾਲ ਮੰਗ ਉੱਠ ਰਹੀ ਸੀ ਵੀ ਤੁਸੀਂ ਮਤਲਬ ਮਰਨ ਮਰਦ ਛੱਡੋ ਤਾਂ ਜਿੱਦੇ ਅਸੀਂ ਉੱਥੇ ਗਏ ਆ ਫਤੇਗੜ ਸਾਹਿਬ ਉਸ ਦਿਨ ਤਾਂ ਇੱਥੋਂ ਤਿੱਕਰ ਫੈਸਲਾ ਕਰ ਲਿਆ ਸੀਗਾ ਸੰਗਤ ਨੇ ਕਿ ਅਸੀਂ ਅੱਜ ਤੋਂ ਸਾਰੇ ਰੋਟੀ ਤਾਂ ਛੱਡੋ ਅਸੀਂ ਪਾਣੀ ਵੀ ਨਹੀਂ ਪੀਵਾਂਗੇ ਅਗਰ ਤੁਸੀਂ ਮਤਲਬ ਮਰਨ ਮਰਤ ਨਹੀਂ ਛੱਡੋਗੇ ਤਾਂ ਸੋ ਇਸ ਕਰਕੇ ਸੰਗਤ ਦਾ ਪ੍ਰੈਸ਼ਰ ਵੱਡਾ ਹੁੰਦਾ ਹੈ ਸਰਕਾਰ ਦੀ ਕੀ ਆਪਾਂ ਮਤਲਬ ਵਿਸ਼ਵਾਸ ਕਰ ਸਕਦੇ ਆ ਜਿਹੜੀ ਸਰਕਾਰ ਮੀਟਿੰਗ ਦੇ ਕੇ ਤੇ ਸਾਡੇ ਮੋਰਚੇ ਤੇ ਹਮਲਾ ਕਰ ਸਕਦੀ ਹੈ ਜਾਂ ਕਰਵਾ ਸਕਦੀ ਹੈ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਨਾ ਉਹਨਾਂ ਵਿਸ਼ਵਾਸਾਂ ਦੇ ਉੱਤੇ ਕੋਈ ਮਰਨ ਮਰਤ ਛੱਡੇ ਜਾਂਦੇ ਆ ਇਹ ਤਾਂ ਉਹਦੀ ਸੰਗਤ ਵੱਡੀ ਆ ਸਾਡੇ ਲਈ ਸੰਗਤ ਰੱਬ ਦਾ ਰੂਪ ਹੈ ਪਰ ਸੰਗਤ ਦਾ ਹੁਕਮ ਮੰਨ ਕੇ ਅਸੀਂ ਫਸਦਾ ਲਿਆ